ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਮਾ ਕਲਾਂ ਤੇ ਜ਼ਿਲ੍ਹਾ ਬਠਿੰਡਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਜੀ ਇੱਕ ਸੱਜਰ ਸੂਈ ਗਾਂ। ਬਾਈ ਅੰਗਰੇਜ਼ ਸਿੰਘ ਡਾਕਟਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਜੇ ਐਚ ਐਫ ਗਾਂ ਦੀ ਗੱਲ ਮਿੱਤਰੋ ਕਰੀਏ ਤਾਂ ਕੱਦ ਕਾਠ ਸੋਹਣਾ ਤੇ ਥਣ ਲੇਵੇ ਦੀ ਸਾਫ਼ ਹੈ, ਪਰ ਥੋੜ੍ਹੀ ਜਿਹੀ ਮਿੱਤਰੋ ਫਿੱਕੀ ਜ਼ਰੂਰ ਹੈ, ਕਿਉਂਕਿ ਦੁੱਧ ਇਹਦਾ ਪਿਛਲੇ ਸੂਏ ਬਹੁਤ ਵਧੀਆ ਸੀ, ਚੰਗਾ ਦੁੱਧ ਕੱਢਿਆ। ਸਰੀਰ ਜੇਕਰ ਇਹ ਮਿੱਤਰੋ ਭਰ ਜਾਂਦਾ ਤਾਂ ਬਹੁਤ ਸੋਹਣੀ ਇਹਨੇ ਬਣਨਾ। ਜੇਰ ਕੰਪਲੀਟ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤੇ ਬਾਈ ਅੰਗਰੇਜ਼ ਦੇ ਨਾਲ ਕਰ ਸਕਦਾ ਸੰਪਰਕ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਜ਼ਰੂਰ ਦਿਖਾਵਾਂਗੇ। ਖੋਲੋ ਜੀ ਮਾੜਾ ਜਿਹਾ। ਸੋ ਠੰਡੀ ਸੀਲ ਮਿੱਤਰੋ ਫੁੱਲ ਹੈ ਤੇ ਸਿਹਤ ਪੱਖੋਂ ਫਿਰ ਆਪਾਂ ਕਹਿਣਾ ਥੋੜ੍ਹੀ ਫਿੱਕੀ ਜ਼ਰੂਰ ਹੈ। ਤੇ ਸਿੱਧਾ ਤੋਰ ਜੀ, ਸਿੱਧਾ ਮਾੜਾ ਜਿਹਾ, ਸਿੱਧਾ ਤੋਰ। ਹਵਾਨਾ ਮਿੱਤਰੋ ਬਹੁਤ ਸੋਹਣਾ ਬਣਾਇਆ ਵਾ। ਦੁੱਧ ਵੀ ਪਿਛਲੇ ਸੂਏ ਫੇਰ ਆਪਾਂ ਕਹਿੰਦੇ ਵੀ ਚੰਗਾ ਸੀ ਤੇ ਚੰਗਾ ਹੀ ਇਸ ਵਾਰ ਕੱਢਣ ਦੀ ਉਮੀਦ ਆ। ਮੋੜ ਲਿਓ ਜੀ ਬਸ। ਖੁੱਲ੍ਹੀ ਝੋਲੀ ਆ। ਤੇ ਮੁੱਲ ਕਿੰਨਾ ਕਰੇਗਾ? ਬੰਦ ਬੰਦ ਹੈ। ਮੁੱਲ ਕਿੰਨਾ? 50 ਹੀ?
52 53 ਕਹਿ ਦਿੰਦੇ ਆ।
50 ਕਰ ਫੇਰ ਪੜਾਕੇ ਚ ਵੱਧ ਪੈਣਾ।
ਹੈ।
50 ਫੇਰ ਅਗਲਾ ਨੇੜੇ ਲੱਗਦਾ, ਅਗਲਾ ਕਹਿੰਦਾ ਰੇਟ ਜਾਇਜ਼ ਕਰਿਆ ਲੈ ਲਓ। ਜਦੋਂ ਰੇਟ ਵੱਧ ਲੱਗਦਾ ਗਾਹਾਂ ਲੰਘਾ ਦਿਓ। 50 ਦੀ ਤਾਂ ਲੱਗਦਾ ਚੰਗੀ ਸੱਜਰ ਆਜੂ। ਉੱਚੀ ਬੋਲੀ ਚੰਗਾ।
ਠੀਕ ਹੈ।
ਘਰ ਦੀ ਗਾਂ ਬਾਈ, ਚੌਥੇ ਸੂਏ ਇਹ ਸੂਈ ਆ। ਸੋਡਾ ਹੀ ਟੀਕਾ ਲੱਗਿਆ ਬਾਈ। ਦੇਖੀ ਮਗਰ ਗਾਗਰ ਬੱਚਾ ਦੇਖੇ ਬਾਈ, ਗਾਗਰ ਦੇ ਤਾਂ ਬੱਚਾ ਜੇ ਬੱਚੇ ਬੱਚੇ ਬਹੁਤ ਸੋਹਣੇ ਹੁੰਦੇ ਹਨਾ।